ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh dairy farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਤੋਕੜਾਂ ਗੱਭਣਾਂ ਤੇ ਦੋ ਤੁਹਾਨੂੰ ਸੱਜਰਾਂ ਦਿਖਾਵਾਂਗੇ। ਵੀਡੀਓ ਪੂਰੀ ਵੇਖਿਓ ਤੇ ਸੂਈਆਂ ਦੀ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀਆਂ ਤੋਕੜਾਂ ਗੱਭਣਾਂ ਉਹ ਵੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ। ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਵਿਕ ਗਿਆ ਮਾਲ ਪਿਛਲਾ ਫਿਰ?
ਹਾਂਜੀ, ਉਹ ਵੀਰ ਜੀ ਉਦੋਂ ਵਿਕ ਗਿਆ ਸੀ ਆਪਣਾ।
ਠੀਕ ਆ।
ਹਾਂਜੀ ਬਾਈ, ਫਿਰ ਆਪਾਂ ਪਰਸੋਂ ਵੀਡੀਓ ਪਾਉਣੀ ਸੀ, ਮਾਲ ਲੱਭਾ ਨਹੀਂ, ਮੀਂਹ ਪੈਣ ਲੱਗ ਪਿਆ ਸੀ ਤੇ ਮਾਲ ਲਿਆਂਦਾ ਨਹੀਂ ਗਿਆ, ਫਿਰ ਤਦ ਕਰਕੇ ਥੋੜੀ ਛੁੱਟੀ ਵੱਜ ਗਈ ਹੈ।
ਅੱਛਾ ਅੱਛਾ, ਅੱਜ ਤੋਕੜਾਂ ਗੱਭਣਾਂ ਹੀ ਆ,
ਅੱਜ ਵੀਰ ਜੀ ਦੋ ਤੋਕੜਾਂ ਗੱਭਣਾਂ, ਦੋ ਸੂਈਆਂ ਸੱਜਣਾ।
ਦੋ ਸੱਜਰਾ ਹਨਾ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਤੋਕੜਾਂ ਗੱਭਣਾਂ ਵੀਰ ਜੀ ਸੱਜਰਾਂ ਵਾਲੀਆਂ, ਸੱਜਰਾਂ ਵਾਲਾ ਹਿਸਾਬ ਹੀ ਉਹਨਾਂ ਦਾ।
ਅੱਛਾ, ਬੱਚੇ ਵਾਲੀਆਂ ਹਨਾ।
ਹਾਂਜੀ ਹਾਂਜੀ ਹਾਂਜੀ। ਫੋਨ ਨੰਬਰ 9501296185।
ਠੀਕ ਠੀਕ ਆ।
ਹਾਂਜੀ ਹਾਂਜੀ ਹਾਂਜੀ, ਬੋਰਡ ਵੇਖੋ ਲਾਤਾ ਵੀਰ ਜੀ।
ਬੋਰਡ ਨਵਾਂ ਲਿਆ ਕੇ ਲਾਤਾ ਜੇ? ਫੋਟੋਆਂ ਬੂਰੀ ਦੀਆਂ ਲਾਤੀਆਂ ਜਿਹੜੀਆਂ ਉਦਣ ਆਹੀ ਇਹਨਾਂ ਮੱਝਾਂ ਦੀ ਉਦਣ ਪਾਈ ਸੀ ਵੀਡੀਓ,
ਹਾਂਜੀ ਹਾਂਜੀ। ਨਾ ਨਾ, ਆਪਣੇ ਘਰ ਦੀਆਂ, ਇਹ ਨਹੀਂ ਵੀ ਕੰਪਿਊਟਰ 'ਚੋਂ ਕਢਾਈਆਂ, ਜਿਹੜੀਆਂ ਮੰਨ ਲਓ ਮਾਲ ਵੇਚਿਆ ਉਹਦੀਆਂ ਫੋਟੋਆਂ ਲੱਗੀਆਂ, ਘਰ ਦੇ ਮਾਲ ਦੀਆਂ ਲਾਈਆਂ।
ਜਿਹੜੀਆਂ ਆਪਣੇ ਘਰ ਦੇ ਮਾਲ ਦੀਆਂ ਫੋਟੋਆਂ। ਪ੍ਰਿੰਸ ਡੇਅਰੀ ਫਾਰਮ ਜਿਹੜਾ ਵੀਰ ਜੀ ਉਹਨਾਂ ਨੇ ਆਪਣਾ ਨਾਂ ਰੱਖ ਲਿਆ ਵਾ।
ਹਾਂਜੀ ਹਾਂਜੀ।
ਤੇ ਆਹ ਦੇਖ ਸਕਦੇ ਜੀ,
ਆ ਆਪਣੇ ਚੈਨਲ ਦਾ ਨਾਮ ਹੈ ਜੀ Singh dairy farm.
Singh dairy farm ਹੀ ਉੱਤੇ ਲਿਖਤਾ ਵੀਰ ਜੀ ਉਹਨਾਂ ਨੇ।
ਹਾਂਜੀ ਹਾਂਜੀ
ਚਲੋ ਵਧੀਆ ਗੱਲ ਆ, ਕਰਨਾ ਚਾਹੀਦਾ ਵਾ ਇਦਾਂ, ਸੋਹਣਾ ਲੱਗਦਾ ਬੋਰਡ।
ਹਾਂਜੀ
ਬਾਕੀ ਇਹ ਆ ਵੀ ਪਸ਼ੂਆਂ ਜਿਹੜੇ ਆਪਣੇ ਘਰ ਦੇ ਜਿਹੜੇ ਉਹ ਫੋਟੋਆਂ ਜ਼ਿਆਦਾ ਵਧੀਆ ਲੱਗਦੀਆਂ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਤੋਕੜ ਗੱਭਣ ਤੇ ਕਰ ਲਈਏ ਜੀ।
ਹਾਂਜੀ ਹਾਂਜੀ।
ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀ ਜੀ 3.5 ਮਹੀਨਿਆਂ ਦੀ ਗੱਭਣ ਆ।
ਅੱਛਾ
ਚੈੱਕ ਪਾਸ ਕੋਈ ਆਪਣੀ ਕਰਾ ਕੇ ਖੜੇ ਡਾਕਟਰ, ਭਾਵੇਂ ਕੋਈ ਆਪਣਾ ਨਾਲ ਲੈ ਆਵੇ।
ਅੱਛਾ,
ਜੇ ਕਿਸੇ ਨੇ ਗਰੰਟੀ ਖੜਨੀ, ਇੱਕ ਦਿਨ ਦੀ ਆਪਣੀ ਗਰੰਟੀ ਹੋਊਗੀ, ਅਗਲਾ ਆਪਣੇ ਡਾਕਟਰ ਕੋ ਚੈੱਕ ਕਰਵਾ ਲੇ।
ਚਲੋ 2 ਦਿਨ ਕਰ ਦੋ, 2 ਦਿਨ ਕਰ ਦੋ।
ਹਾਂਜੀ ਹਾਂਜੀ। ਤੇ ਮਗਰ ਵੀਰ ਜੀ ਇਹਦੇ ਕੱਟੀ ਜੇ, ਆਹ ਵੇਖੋ ਕੱਟੀ ਮਗਰ, ਵੇਖੋ ਕੱਟੀ ਕਿੱਡੇ ਟੌਪ ਦੀ ਵੀਰ ਜੀ ਮਗਰ।
ਠੀਕ ਆ, ਮਗਰ ਕੱਟੀ ਆ।
ਤੇ ਸੱਜਰ ਵੀਰ ਜੀ 15 ਕਿਲੋ ਦੁੱਧ ਕੱਢਦੀ ਰਹੀ, 15-16 ਕਿਲੋ ਕੱਢਿਆ ਦੁੱਧ ਨੇ।
ਠੀਕ ਆ। ਅੱਛਾ
ਆਪਾਂ 15 ਕਿਲੋ ਸੱਜਰ ਮੈਂਹ ਦੁੱਧ ਕੱਢਦੀ ਰਹੀ ਆ।
ਅੱਛਾ
ਹੁਣ ਦੁੱਧ ਮੈਂ ਕਹੂਗਾ 9 ਕਿਲੋ, ਜਿਹੜਾ ਕੰਡੇ ਵਾਲਾ ਆ, ਜਿਹੜਾ ਆਪਾਂ ਆਪਣੇ ਘਰੋਂ ਚੋ ਕੇ ਦੇਣਾ ਵੀਰ ਜੀ ਦੋ ਟਾਈਮ।
ਅੱਛਾ ਅੱਛਾ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਇਹ ਜਿਹੜਾ ਦੋ ਟਾਈਮ ਚੋ ਕੇ ਦੇਣਾ। ਹੁਣ ਜਿਹੜਾ ਪੱਕਾ ਆ 8 ਕਿਲੋ ਵੀਰ ਜੀ ਪੱਕਾ, ਜਿਹੜਾ ਕੰਡੇ ਵਾਲਾ, ਜਿਹੜਾ ਕੰਡੇ ਤੇ ਤੋਲਵਾ ਨਾ, ਕੰਡਾ ਕੋਈ ਆਪਣਾ ਨਾਲ ਲੈ ਕੇ ਆਵੇ, ਪੱਕਾ 8 ਕਿਲੋ ਹੁਣ ਆਊਗਾ।
ਅੱਛਾ ਅੱਛਾ, ਤੋਰ ਦੋ ਫਿਰ।
ਹਾਂਜੀ।
ਥਣਾਂ ਦਾ ਸਾਈਜ਼ ਗਿਆ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਤਾਂ ਥਣ ਵੀ ਚੰਗਾ ਦੂਰ ਦੂਰ ਲੱਗਾ ਆ ਤੇ ਮਿਲਕ ਮੇਨ ਵੀ ਚੰਗੀ ਲੱਗੀ ਆ।
ਮੈਂ ਨਾ ਮਿਲਕ ਵੇਨ ਵੀਰ ਜੀ ਵੇਖੋ, ਆਹ ਵੇਖੋ ਕਿੰਜ ਪੈਪ ਵੇਖੋ। ਹਾਂਜੀ ਹਾਂਜੀ। ਇਹ ਮੈਂ ਨਾ ਸੱਜਰ ਦੀ ਸੱਜਰ ਆ, ਤੋਕੜ ਦੀ ਤੋਕੜ ਆ, ਤੋਕੜ ਗੱਭਣ ਦੀ ਤੋਕੜ ਗੱਭਣ।
ਇਹਨੇ ਹੁਣ ਵੀ ਦੁੱਧ ਦੇਈ ਜਾਣਾ ਤੇ ਗਾਂ ਗਰਮੀਆਂ 'ਚ ਫੇਰ ਸੱਜਰ।
ਗਾਂ ਕਰਨੀ ਹੁਣ ਵੇਖੋ ਵੀਰ ਜੀ 8 ਕਿਲੋ ਦੁੱਧ ਆ, 8 ਕਿਲੋ ਤੁਸੀਂ ਲਾ ਲਓ ਹਿਸਾਬ ਵੀ ਕਿੰਨੇ ਦਾ ਦੁੱਧ, ਰੋਜ਼ ਇਹਨੇ 500-600 ਦਾ ਦੁੱਧ ਦੇਈ ਜਾਣਾ, ਦਿਨੋਂ ਦਿਨ ਰਕਮ ਠਾਹ ਹੀ ਕਰਨੀ ਆ।
ਹਾਂਜੀ, ਚਲੋ ਲੈ ਜਾ ਫਿਰ।
ਨਾਲ 15 ਕਿਲੋ ਵਾਲੀ ਜਿੰਨੇ ਕੁ ਦੀ ਦੇ ਦੇਣੀ, 15 ਕਿਲੋ ਵਾਲੀ ਮੈਂ ਕਿੰਨੇ ਦੇ ਦੇਣੀ ਆ। ਵੱਡੀ ਮੈਂਹ ਆ ਵੀਰ ਜੀ ਪੂਰੀ, ਥਣ ਲੇਵਾ ਵੇਖੋ।
ਆ ਵੇਖੋ ਵੀਰ ਜੀ, ਛੋਟੇ ਸਿੰਗ ਦੀ ਆ, ਕਾਲੀ ਸ਼ਾਹੀ ਸ਼ੂਈ ਵੇਖੋ ਕਿੰਨੀ ਕੱਟੀ।
ਬਾਕੀ ਪਿੱਠ ਪੁੜੇ ਦੀ ਚੰਗੀ ਆ। ਮੇਨ ਵਾਧਾ ਇਹ ਆ ਵੀ ਚਲੋ ਇਹਦੇ ਮਗਰ ਵੀ ਕੱਟੀ ਆ।
ਮਗਰ ਵੀਰ ਜੀ ਕੱਟੀ ਆ, ਗਾਂ ਰਿਕਾਰਡਡ ਕੱਟੀ ਹੋ ਜਾਣੀ ਆ। ਹੁਣ ਮੰਨ ਲਓ ਇਹਨੇ 15 ਕਿਲੋ ਗਾਂ ਕੱਟੀ ਨੇ ਵੀ ਚੰਗਾ ਦੁੱਧ ਕੱਢਣਾ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹਨੂੰ ਵੀਰ ਜੀ ਥੋੜਾ ਦੁੱਧੋਂ ਘਟੀ, ਦੁੱਧ ਤੇਰੇ ਕੋਲ 10 ਕਿਲੋ ਸੀ।
ਅੱਛਾ।
ਇਹਨੂੰ ਲਵਾਇਆ ਆਪਾਂ ਠੰਡਾ ਟੀਕਾ ਨਾਲ ਚੈੱਕ ਕਰਾ ਕੇ। ਆਹ ਲਫਾਫਾ ਪਿਆ, ਆਪਾਂ ਵੀਰ ਜੀ ਚੈੱਕ ਕਰਾਈ ਆਪਣੇ ਘਰ ਲਿਆ ਕੇ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਇਹਨੂੰ ਲਵਾਇਆ ਆਪਾਂ ਠੰਡਾ ਟੀਕਾ, ਤਦ ਕਰਕੇ ਠੰਡੇ ਟੀਕੇ ਨਾਲ ਕਿਲੋ 1.5 ਕਿਲੋ ਦਾ ਫਰਕ ਮਾਰ ਗਈ ਆ।
ਮੁੱਲ ਫਿਰ ਇਹਦਾ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
ਧਾਰਾਂ ਮਰਵਾ ਦਈਏ ਵੀਰ ਜੀ ਮਾੜੀਆਂ ਜਿਹੀਆਂ।
ਦਿਖਾ ਦਿਓ।
ਹਾਂਜੀ, ਆਹ ਵੇਖੋ ਵੀਰ ਜੀ, ਐਂ ਜੀ ਬਾਹ ਕੱਟੀ ਤੇ ਮਿਲਦੀ ਜੇ।
ਬਾਕੀ ਚਲੋ ਇਹ ਆ ਵੀ ਪਤਾ ਲੱਗ ਜਾਂਦਾ ਵੀ ਕੱਟੀ ਤੇ ਮਿਲਦੀ ਆ ਕਿ ਕਿੱਦਾਂ ਵਾ।
ਹਾਂਜੀ ਹਾਂਜੀ। ਕਈ ਵੀਰ ਭਰਾ ਦਿੰਦੇ ਕੱਟੀ ਹੈ, ਕੱਟੀ ਤੇ ਮਿਲਦੀ ਆ, ਕੱਟੀ ਤੇ ਮਿਲਦੀ ਏ। ਉਦਾਂ ਵੀ ਭਾਵੇਂ ਠੰਡੀ ਧੀਰੀ ਆ, ਭਾਵੇਂ ਕੱਟੀ ਤੋਂ ਬਿਨਾਂ ਇਹਨੂੰ ਚੋਲੋ।
ਅੱਛਾ, ਠੀਕ ਆ।
ਹਾਂਜੀ ਹਾਂਜੀ
ਪਸਮ ਗਈ ਜੇ ਵੀਰ ਜੀ ਫਿਰ?
ਹਾਂਜੀ। ਪਸਮ ਗਈ ਵੀਰ ਜੀ।
ਹਾਂ, ਦੇਖ ਸਕਦੇ, ਦਿਖਾਓ ਵੀਰ ਜੀ ਚਵਾ ਇਹਦਾ।
ਚਵਾ ਦੇ ਵਿੱਚ ਜੀ ਵੇਖੋ ਥਣ, ਥਣਾਂ ਦਾ ਗੈਪ ਵੇਖੋ, ਚੰਗੇ ਗੈਪ ਦੇ ਥਣ ਆ ਵੇਖੋ।
ਚੰਗੇ ਗੈਪ ਤੇ ਥਣ ਆ ਜਿਹੜਾ। ਕੱਟੀ ਦੇ ਪਸਮੀ ਆ ਜਿਹੜੀ, ਦਿਖਾ ਦਿਓ।
ਹਾਂਜੀ, ਕੱਟੀ ਤੇ ਵੀਰ ਜੀ ਆਹ ਵੇਖੋ ਕਿੰਜ ਪਸਮੀ। ਵੇਖੋ ਵੀਰ ਜੀ, ਗੋਲ ਧਾਰ ਆ ਵੇਖੋ, ਚਵਾ ਵੀਰ ਜੀ ਬੜਾ ਸਾਫ ਆ। ਵੇਖੋ ਵੀਰ ਜੀ, ਮੋਟੀ ਧਾਰ ਹੁੰਦੀ ਪੂਰੀ।
ਠੀਕ ਹੈ।
ਹਾਂਜੀ, ਇਹ ਨਹੀਂ ਬਰੀਕ ਧਾਰ ਆ ਵੇਖੋ।
ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ।
ਮੁੱਲ ਵੀਰ ਜੀ ਆ ਵੇਖੋ, ਭਾਵੇਂ ਇਹਦੇ ਥੱਲੇ ਉੱਠ ਉੱਠ ਬਹੋ, ਐਡੀ ਠੰਡੀ ਮੈਂਹ ਆ ਵੇਖੋ, ਜੰਜ ਮਰਜੀ।
ਠੀਕ ਆ, ਠੀਕ ਆ,
ਮੈਂ ਨਾ ਭਾਵੇਂ ਕੋ ਰੜੇ ਬੰਨ ਕੇ ਸੜਕ ਤੇ ਖਿਲਾਰ ਕੇ ਵੀ ਚੋਲੂਗਾ ਮਹੀਂ ਤੇ ਮਹੀਂ ਹਿੱਲੂਗੀ ਨਹੀਂ। ਵੇਖੋ ਮੈਂ ਨੇ ਵੀਰ ਜੀ ਥਣ ਕੰਜ ਗੁੱਟ ਗੁੱਟ ਤੇ ਲਾਏ। ਆਹ ਵੇਖੋ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ।
ਕਿੰਨੇ ਦੀ ਦੇਣੀ ਆ ਫਿਰ?
ਇਹ ਵੀਰ ਜੀ ਜਾਇਜ਼ ਹੀ ਦੇ ਦਈਏ। ਇਹ ਵੀਰ ਜੀ ਸੱਜਰ ਮੈਂਹ ਦੇ ਵੀਰ ਹੁਣਾਂ ਲੈਂਦੀ 1,60,000 ਦੀ ਪਹਿਲੇ ਸੂਏ, ਪਰ ਐਰਕੀ ਵੀਰ ਜੀ 15 ਲੀਟਰ ਵਾਲੀ ਮੱਝ ਅਸੀਂ ਸਸਤੀ ਦੇ ਦੇਣੀ ਆ।
ਅੱਛਾ, ਠੀਕ ਹੈ। ਕਿੰਨੇ ਦੀ?
ਪੂਰੇ ਵੀਰ ਜੀ 78,000 ਦੀ ਮੈਂਹ ਦੇ ਦਾਂਗੇ।
78,000 ਦੀ।
78,000 ਦੀ ਤੋਕੜ ਗੱਭਣ, ਮਗਰ ਕੱਟੀ, 9 10 8-9 ਕਿਲੋ ਦੁੱਧ ਤੇ ਸੱਜਰ ਦੀ ਸੱਜਰ ਤੇ ਤੋਕੜ ਗੱਭਣ ਦੀ ਤੋਕੜ ਗੱਭਣ।
ਅੱਛਾ ਅੱਛਾ। ਕਰਨੀ ਛੋਟ ਛਾਟ ਹੋਰ?
ਜਿੰਨਾ ਚਿਰ ਨੂੰ ਵੀਰ ਜੀ ਭੱਜਣਾ ਨਾ ਇਹਨੇ ਦੁੱਧੋਂ, ਓਨਾ ਚਿਰ ਨੂੰ ਫੇਰ ਇਹਨੇ ਸੂ ਪੈਣਾ।
ਹਾਂਜੀ। ਅੱਛਾ,
2 ਮਹੀਨੇ ਸਿਰਫ ਛੱਡਣ ਦੀ ਲੋੜ ਆ।
ਠੀਕ ਆ।
ਹਾਂਜੀ ਹਾਂਜੀ।
ਕਰਨੀ ਮੌਕੇ ਦਾ ਮਾਣ ਤਾਨ ਕਰ ਦੋਗੇ?
ਮੌਕੇ ਤੇ ਕਰ ਦਾਂਗੇ। ਬਾਕੀ ਵੀਰ ਜੀ ਜਿਹੜੇ ਵੀਰ ਭਰਾ ਨੂੰ ਪਰਖੇ ਉਹਨੂੰ ਪਤਾ ਹੀ ਆ, ਮੰਨ ਲਓ ਨਾਲ ਗੱਭਣ ਵੀ ਆ, ਦੁੱਧ ਵੀ ਚਲੋ ਇੰਨਾ ਕੱਢਣ ਦੀ ਆ, ਤੇ ਜੇ ਕਰਤੂਤ ਵਾਲੀ ਮੈਂਹ ਆ ਤੇ ਫੇਰ ਹੀ ਕੱਢਣ ਦੀ ਆ। ਹਾਂਜੀ ਹਾਂਜੀ।
ਠੀਕ ਆ ਜੀ। ਤੇ ਹੁਣ ਆ ਦੂਸਰੇ ਨੰਬਰ ਤੇ ਇਹ ਵੀ ਨੀਲੀ ਦੀ ਝੋਟੀ ਆ।
ਮੈਂ ਨਾ ਪਿਓਰ ਨੀਲੀ ਦੀ ਵੇਖੋ ਲੇਵਾ, ਅੱਗੇ ਬੂਰੀਆਂ ਨੇ ਟ੍ਰੈਂਡ ਕੱਢੀ ਤੇ ਅਜੇ ਨੀਲੀ ਦਾ ਕੱਢਦਾ ਜੇ।
ਠੀਕ ਆ,
ਲੇਵਾ ਵੇਖੋ ਲੱਗਾ ਇੱਕ ਤੇ ਆਹੀ ਛੜੀ ਦਾ ਲੱਗਾ ਕਿ ਨਹੀਂ ਅਮਰੀਕਨ ਗਾਂ ਨਾਲ ਦਾ।
ਠੀਕ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹਦੇ ਕੋਲ ਦੁੱਧ ਵੀਰ ਜੀ ਹੋਊਗਾ 10 ਕਿਲੋ 9 ਕਿਲੋ ਵੀਰ ਜੀ ਲੀਟਰ ਮਾਰ ਕੇ ਦਾਂਗੇ ਆਪਣੇ ਘਰੋਂ।
ਤੋਰੋ ਫਿਰ ਇਹਨਾਂ ਨੂੰ। ਬਾਕੀ ਥੱਲਿਓਂ ਚੰਗੀ ਸਾਫ਼ ਆ, ਫਿਕਸ ਜੇ ਬਹਾਨੇ ਦੀ ਆ ਜਿਹੜੀ।
ਤੇ ਆ ਥਣ ਵੀ ਦਾਗੇ ਤੋਂ ਦੇਖ ਸਕਦੇ ਜੀ।
ਥਣ ਵੀਰ ਜੀ ਇਹ ਪਸਮ ਕੇ ਹੋਰ ਲੰਮਾ ਕਰ ਜਾਂਦੀ ਹੈ। ਜੇ ਵੀਰ ਜੀ ਧਾਰਾਂ ਮਰਵਾਉਣ ਲੱਗ ਪਏ, ਫਿਰ ਥੋੜੀ ਵੀਡੀਓ ਲੰਮੀ ਹੋ ਜਾਂਦੀ ਆ।
ਹਾਂਜੀ ਹਾਂਜੀ,
ਹਾਂਜੀ,
ਲੈ ਜਾਓ ਜੀ।
ਵੇਖੋ ਵੀਰ ਜੀ, ਛੋਟੇ ਸਿੰਗ ਦੀ ਆ।
ਤੇ ਮੁੱਲ ਫਿਰ ਇਹਦਾ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਵੇਖੋ ਵੀਰ ਜੀ, ਕਿਤੇ ਹੈ ਸੂਤਰ ਐ ਨੂੰ ਜਾਂ ਉਹ ਨੂੰ, ਐ ਬਰਾਬਰ ਦਾ ਲੇਵਾ ਲੱਗਾ ਕਿ ਨਹੀਂ?
ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ, ਵੇਖੋ ਕਿੰਨੀ ਕਿੰਨੀ ਬਾਹਰ ਆਉਂਦੀ ਆ ਮੈਂ। ਹਾਂਜੀ, ਜਾਇਜ਼ ਹੀ ਵੀਰ ਜੀ, ਰੇਟ ਨਾਰਮਲ ਹੀ ਅੱਜ।
ਕਿੰਨੇ ਦੀ ਦੇ ਦਈਏ ਫਿਰ ਇਹ ਵੀ? ਕਿੰਨਾ ਕੁ ਨਾਰਮਲ ਆ?
ਅੱਜ ਤੇ ਉਹੀ ਕੰਮ ਹੈ ਜਿਹੜਾ ਆਪਾਂ ਨੇ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਅੱਛਾ
ਮੁੱਲ ਤੇ ਮੱਝ ਤੇ ਆਂਦੀ ਮੈਨੂੰ 95 ਦੀ ਵੇਚ ਦਿਓ, ਪਰ 95 ਦੀ ਨਾ, 95 ਦੀ ਨਾ, 85 ਦੀ, ਪੂਰੇ 75,000 ਦੀ ਦੇ ਦਿਆਂਗੇ।
ਅੱਛਾ ਅੱਛਾ ਅੱਛਾ, 75,000 ਦੀ।
75,000 ਦੀ, ਪਰ ਵੀਰ ਜੀ ਇੰਨੇ ਲੇਵੇ ਵਾਲੀ ਮਿਲਣੀ ਨਹੀਂ ਆ।
ਮਗਰ ਕੀ ਹੈ ਇਹਦੇ?
ਮਗਰ ਕੱਟਾ ਜੇ ਵੀਰ ਜੀ ਦੇ।
ਮਗਰ ਇਹਦੇ ਕੱਟਾ ਜੇ।
ਹਾਂਜੀ ਹਾਂਜੀ,
ਤੇ ਹੁਣ ਆ ਗਾਂ ਤੁਹਾਨੂੰ ਦਿਖਾਉਣੀ, ਇਹਦੇ ਮਗਰ ਵੱਛਾ ਜੇ।
75 ਚੋਂ ਮਾਨਤਾਨ ਖੁੱਲੇ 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 ਵੀਰ ਜੀ।
ਖੁਮਾਨ ਤਾਂ ਖੁੱਲੇ ਹੀ ਹੋਣਗੇ ਦੋਵਾਂ ਦੇ।
ਇਹ ਵੀਰ ਜੀ ਵੈੜ ਜੇ,
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਵੀਰ ਜੀ ਦੂਜਾ ਸੂਆ ਜੇ, ਦੁੱਧ ਦੇ ਥੱਲੇ ਹੋਊਗਾ 14 ਕਿਲੋ ਕੰਡੇ ਵਾਲਾ।
ਅੱਛਾ,
14 ਤੋਂ ਕੋਈ ਪਾਈਆ ਖੰਡ ਘੱਟ ਹੋ ਜੇ। ਵੇਖੋ ਵੀਰ ਜੀ, ਮਿਲਕ ਵੇਨ ਵੇਖੋ ਲੱਗੀ।
ਖੋਲੋ ਫਿਰ, ਤੋਰੀਏ ਇਹਨੂੰ ਵੀ ਇੱਕ ਵਾਰੀ। ਮਿਲਕ ਵੇਨ ਵੀ ਚੰਗੀ ਲੱਗੀ, ਬਾਕੀ ਹਵਾਨੇ ਤੇ ਬਰੀਕ ਬਰੀਕ ਨਾੜਾਂ ਜਿਹੜੀਆਂ ਚੰਗੀਆਂ। ਆਹ ਵੱਛਾ ਜੇ ਇਹਦੇ ਮਗਰ,
ਬਾਕੀ ਵੀਰ ਜੀ ਪਲੀ ਜੁੜੀ ਆ,
ਚਿੱਟੇ ਰੰਗ ਦੀ ਆ ਜਿਹੜੀ।
ਟੋਟ ਪੱਕੀ ਵਾਲੀ ਵੈੜ ਆ ਵੀਰ ਜੀ, ਨੁਕਰੀ ਬਥੇਰੀ ਆ, ਠੰਡੀ ਧੀਰੀ ਵੀਰ ਜੀ ਆ, ਜਿੰਜ ਮਰਜ਼ੀ ਦੇ ਥੱਲੇ ਬਹਿ ਜਾਓ, ਠੰਡੀ ਬਹੁਤ ਹੈ ਵੀਰ ਜੀ।
ਲੈ ਜਾਓ ਜੀ। ਤੇ ਇਹਦਾ ਮੁੱਲ ਫਿਰ?
55 ਦੇ ਦਈਏ ਵੀਰ ਜੀ?
ਨਹੀਂ ਫਿਰ ਥੋੜਾ ਜਿਹਾ ਧੱਕਾ ਜੇ, ਥੋੜਾ ਜਿਹਾ ਧੱਕਾ ਜੇ,
ਹਾਂਜੀ ਹਾਂਜੀ, ਤੁਸੀਂ ਕਰ ਦਿਓ।
ਧੱਕਾ ਲਾਓ, ਤੁਸੀਂ ਕਰ ਲਓ ਸੈੱਟ ਕੇ।
52 ਦੀ ਦੇ ਦਈਏ।
52 ਦੀ ਨਾ ਫਿਰ ਵੀਰ ਜੀ ਦਈਏ।
ਅੱਛਾ।
ਦੋ ਛੱਡ ਦਈਏ, 50 ਦੇ ਦਈਏ।
50 ਦੀ ਕਰ ਦੋ ਫਿਰ 50 ਦੀ।
50 ਚੋਂ ਵੀਰ ਜੀ ਤਿੰਨ ਛੱਡੀਏ।
ਅੱਛਾ।
47 ਦੀ। ਵੀਰ ਜੀ, ਇਹ ਜਿਹੜੀ ਦੇਣੀ ਪੂਰੇ 45,000 ਦੀ ਵੱਛੀ ਦੇ ਦਾਂਗੇ।
47,000 ਦੀ। ਅੱਛਾ, 45,000 ਦੀ।
45,000 ਦੀ, ਪਰ ਇੰਨੇ ਦੁੱਧ ਵਾਲੀ ਮਿਲਣੀ ਨਹੀਂ 45 ਦੀ। ਵੇਖੋ ਵੀਰ ਜੀ, ਟੌਰ ਟੱਪੇ ਵਾਲੀ ਵੱਛੀ ਆ।
ਤੇ ਦੁੱਧ 14 ਲੀਟਰ ਚਵਾ ਦੋਗੇ ਹੁਣ?
ਸੋਹਣੀ। ਮੈਂ ਨਾ ਇੱਥੇ ਲੀਟਰ ਮਾਰ ਕੇ ਖੜੇ ਮੇਰੇ ਘਰੋਂ।
ਅੱਛਾ।
ਕੰਡਾ ਲੈ ਕੇ ਕੋਈ ਆਪਣਾ ਨਾਲ ਆਵੇ।
ਠੀਕ ਆ।
ਹਾਂਜੀ, ਹਾਂਜੀ।
ਠੀਕ ਆ।
ਜੇ ਪਾਈਆ ਵੱਧ ਵੱਧ ਨਾ ਨਿਕਲੇ ਫਿਰ ਤੇ ਫਾਇਦਾ ਕੀ ਆ ਫਿਰ ਵੀਰ ਜੀ?
ਠੀਕ ਆ।
ਹਾਂਜੀ, ਹਾਂਜੀ।
ਤੇ ਆ ਵੀ ਤੋਕੜ ਗੱਭਣ ਜੇ?
ਇਹ ਵੀਰ ਜੀ ਤੋਕੜ ਗੱਭਣ ਜੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਵੀਰ ਜੀ 4.5 ਮਹੀਨਿਆਂ ਦੀ ਜੀ।
ਦੁੱਧ ਦਿੰਦੀ ਜੇ?
ਦੁੱਧ ਦੇ ਥੱਲੇ ਵੀਰ ਜੀ ਥਣ ਥੁਣ ਪਾਸ ਕਰਾਏਗੀ, 3 ਹੋ ਜੇ, 2.5 ਹੋ ਜੇ, ਇੰਨਾ ਕੁ ਹੋਊਗਾ।
ਤੋਰ ਦੋ ਫਿਰ।
ਇਹ ਵੀਰ ਜੀ ਮੁਫਤ ਮੁਫਤ ਵਾਲਾ ਕੰਮ ਜੇ।
ਅੱਛਾ।
ਹਾਂ। ਇਹ ਤੇ ਬਿੱਲੀ ਦਾ ਬੱਚਾ ਜੀ।
ਬਾਕੀ ਨਾਰਮਲ ਜਿਹਾ ਹੀ ਕਰਦੇ ਆ ਇਹਦਾ। ਇਹ ਆ ਵੀ ਚਲੋ ਜੇ ਕਿਸੇ ਵੀਰ ਨੇ ਘਰੇ ਰੱਖਣੀ ਆ, ਕਿਸੇ ਨੇ ਵੱਛੀ ਪਾਲਣੀ, ਉਹਦੇ ਨਾਲ ਇਹ ਰੱਖੀ ਜਾਵੇ।
ਇਹ ਵੀਰ ਜੀ ਦੁੱਧ ਹੁਣ ਮੰਨ ਲਓ 2, 2.5, 3 ਕਿਲੋ ਦੁੱਧ ਆ, ਤੇ ਹੋਰ ਇਹਨੂੰ ਵੰਡ ਵੁੰਡ ਪਿਆ ਤੇ ਵੱਧ ਜਾਣਾ ਇਹਨੇ।
ਆ ਥਣ ਵੀਰੇ ਦੇਖ ਸਕਦੇ ਹੋ, ਤਰ੍ਹਾਂ ਥਣ ਥਣ ਓਕੇ ਜੇ ਸਾਰੇ?
ਓਕੇ ਵੀਰ ਜੀ ਪੂਰੇ।
ਤੇ ਇਹ ਸੱਜਰ ਕਿੰਨਾ ਕੱਢੀ ਜਾਊਗੀ ਦੁੱਧ?
ਦੁੱਧ ਇਹ ਵੀਰ ਜੀ ਸੱਜਰ ਉਹ ਤੇ ਆਂਦੇ 12 ਕਿਲੋ ਅਸੀਂ ਚੋਂਦੇ ਰਹੇ ਆ।
ਅੱਛਾ।
ਉਹ ਵੀਰ ਜੀ ਦੁੱਧ ਕਿਸੇ ਦੀ ਸੇਵਾ ਦਾ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹ ਦੇ ਦਈਏ 18,000 ਦੀ।
ਕਰਨੀ ਛੋਟ ਛਾਟ ਹੋਰ?
17 ਦੀ ਵੀਰ ਜੀ ਦੇ ਦਈਏ।
ਅੱਛਾ, 17,000 ਦੀ।
ਹਾਂਜੀ, ਹਾਂਜੀ।
ਠੀਕ ਹੈ।
ਪੂਰੇ ਵੀਰ ਜੀ 16,000 ਦੀ ਵੱਛੀ ਦੇ ਦਾਂਗੇ।
16,000 ਦੀ।
16,000 ਦੀ, ਪਰ ਜਦੋਂ ਮੰਨ ਲਓ ਤਿਆਰ ਹੋ ਜੂਗੀ, ਸਾਨੂੰ ਕੋਈ ਵੀਰ ਜੀ 30,000 ਦੀ ਵੱਛੀ ਦੇ ਦੇ।
ਠੀਕ ਆ।
ਹਾਂਜੀ, ਹਾਂਜੀ।
ਤੇ ਬਾਕੀ ਤੇ ਬਾਕੀ ਕੋਈ ਵੀਰ ਇੱਥੋਂ ਤਸੱਲੀ ਕਰਕੇ ਵੇਖ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਮਹੀਨੇ ਮਗਰ ਚਾਰ ਰਹਿ ਗਏ ਆ। ਤਸੱਲੀ ਕਰਕੇ ਵੇਖ ਜਾ ਕੇ।